ਅੰਮ੍ਰਿਤਾ ਪ੍ਰੀਤਮ ਦਾ ਪੰਜਾਬੀ ਨਾਵਲ ਧਰਤੀ ਸਾਗਰ ਤੇ ਸਿੱਪੀਆਂ ਦਾ ਅਗਲਾ ਭਾਗ ਪੰਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ, ਤਾਂ ਜੋ ਤੁਸੀਂ ਕਹਾਣੀਆਂ ਅਤੇ ਨਾਵਲ ਨਾਲ ਦੀ ਨਾਲ ਸੁਣ ਸਕੋ। ਸੋ ਅਗਲਾ ਭਾਗ ਪੰਜ। ਚਿਰਾਂ ਪਿੱਛੋਂ, ਬੜੇ ਹੀ ਚਿਰਾਂ ਪਿੱਛੋਂ ਚੇਤਨਾ ਨੂੰ ਇੱਕ ਦਿਨ ਮਿੰਨੀ ਇਸ ਤਰ੍ਹਾਂ ਮਿਲੀ ਜਿਵੇਂ ਵਰ੍ਹਿਆਂ ਪਿੱਛੋਂ ਅਲਮਾਰੀਆਂ ਜਾਂ ਟਰੰਕਾਂ ਨੂੰ ਫੋਲਦਿਆਂ ਕਿਸੇ ਨੂੰ ਆਪਣੀ ਗੁਆਚੀ ਕਾਪੀ ਲੱਭ ਪਵੇ, ਜਾਂ ਕੋਈ ਗੁਆਚੀ ਹੋਈ ਤਸਵੀਰ, ਜਾਂ ਕੋਈ ਗੁਆਚਾ ਹੋਇਆ ਖੱਤ। ਚੇਤਨਾ ਨੇ ਉਮਲ ਕੇ ਮਿੰਨੀ ਦੀ ਬਾਂਹ ਫੜ ਲਈ, ਪਰ ਜਦੋਂ ਧਿਆਨ ਨਾਲ ਮਿੰਨੀ ਦੇ ਮੂੰਹ ਵੱਲ ਤੱਕਿਆ ਤਾਂ ਉਸ ਨੂੰ ਜਾਪਿਆ ਕਿ ਵਰ੍ਹਿਆਂ ਪਿੱਛੋਂ ਲੱਭੀ ਕਾਪੀ ਦੇ ਸਫ਼ੇ ਮਰੁੰਡੇ ਹੋਏ ਸਨ, ਵਰ੍ਹਿਆਂ ਪਿੱਛੋਂ ਲੱਭੀ ਤਸਵੀਰ ਦਾ ਮੂੰਹ ਮੁਜੜਿਆ ਹੋਇਆ ਸੀਗਾ ਤੇ ਵਰ੍ਹਿਆਂ ਪਿੱਛੋਂ ਲੱਭੇ ਹੋਏ ਖੱਤ ਦੀ ਸਿਆਹੀ ਖੁਰ ਗਈ ਹੋਈ ਸੀਗੀ। ਮਿੰਨੀ? ਚੇਤਨਾ ਨੇ ਮਿੰਨੀ ਦੇ ਮੋਢੇ ਨੂੰ ਖਬਰੇ ਇੰਨਾ ਨਹੀਂ ਝੂਣਿਆ ਜਿੰਨਾ ਉਹਦੇ ਮਨ ਨੂੰ ਹਲੂਣ ਦਿੱਤਾ। ਹਾਂ ਚੇਤੀ, ਕੀ ਹਾਲ ਹੈ ਤੇਰਾ? ਜਿਹੜੀ ਗੱਲ ਮੈਨੂੰ ਪੁੱਛਣੀ ਚਾਹੀਦੀ ਏ ਉਹ ਤੂੰ ਕਿਉਂ ਪੁੱਛਣੀ ਪਈ ਏ? ਮੇਰਾ ਹਾਲ ਕੋਈ ਪੁੱਛਣ ਦਾ ਮੁਹਤਾਜ ਏ? ਕੋਈ ਚੰਗਾ ਭਲਾ ਏ ਤੇ ਚੰਗਾ ਭਲਾ ਦਿਸਦਾ ਆ। ਸੁਣਿਆ ਸੀਗਾ ਤੈਨੂੰ ਬੜੀ ਚੰਗੀ ਨੌਕਰੀ ਮਿਲ ਗਈ ਏ। ਇੱਕ ਵਾਰੀ ਮੈਂ ਤੈਨੂੰ ਵੇਖਿਆ ਵੀ ਸੀਗਾ, ਤੂੰ ਟੈਲੀਵਿਜ਼ਨ ਵਿੱਚ ਕੰਮ ਕਰਦੀ ਪਈ ਏ ਨਾ। ਇਸੇ ਲਈ ਮੈਂ ਕਹਿੰਦੀ ਪਈ ਹਾਂ ਕਿ ਮੇਰਾ ਹਾਲ ਵੀ ਕੋਈ ਪੁੱਛਣ ਵਾਲਾ ਏ। ਪੁੱਛਣ ਵਾਲਾ ਤਾਂ ਤੇਰਾ ਹਾਲ ਹੈ। ਮੇਰਾ ਹਾਲ? ਮਿੰਨੀ ਚੁੱਪ ਹੋ ਗਈ। ਮੈਨੂੰ ਤਾਂ ਪੁੱਛਦਿਆਂ ਵੀ ਡਰ ਲੱਗਣ ਲੱਗਦਾ ਆ। ਫਿਰ ਤੂੰ ਆਪ ਹੀ ਸੋਚ, ਜੇ ਪੁੱਛਦਿਆਂ ਡਰ ਲੱਗਦਾ ਏ ਤਾਂ ਦੱਸਦਿਆਂ ਕੀ ਲੱਗਦਾ ਹੋਵੇਗਾ। ਚੇਤਨਾ ਦੀ ਮਿੰਨੀ ਨਾਲ ਇਹ ਮੁਲਾਕਾਤ ਬੜੇ ਭੀੜ ਭੜੱਕੇ ਵਿੱਚ ਹੋਈ ਸੀਗੀ। ਉਸਨੇ ਮਿੰਨੀ ਨੂੰ ਭੀੜ ਵਿੱਚੋਂ ਕੱਢ ਲਿਆ, ਜ਼ੋਰੀ ਆਪਣੇ ਨਾਲ ਆਪਣੇ ਘਰ ਲੈ ਆਈ। ਉਸ ਨੂੰ ਜਾਪ ਰਿਹਾ ਸੀ ਕਿ ਅੱਜ ਉਹ ਇਹ ਕਾਪੀ, ਇਹ ਤਸਵੀਰ, ਇਹ ਖੱਤ ਆਪਣੀ ਕੋਈ ਅਲਮਾਰੀ ਜਾਂ ਸੰਦੂਕ ਫੋਲਦਿਆਂ ਨਹੀਂ ਸੀ ਲੱਭਾ, ਸਗੋਂ ਇਹ ਕੁਆੜੀਏ ਦੀ ਦੁਕਾਨ ਉੱਤੋਂ ਲੱਭਾ ਸੀਗਾ। ਸਾਰਾ ਰਾਹ ਉਸਨੇ ਮਿੰਨੀ ਨੂੰ ਆਪਣੇ ਹੱਥ ਨਾਲ ਘੁੱਟੀ ਰੱਖਿਆ। ਕਮਰੇ ਵਿੱਚ ਆ ਕੇ ਚੇਤਨਾ ਨੇ ਦੇਖਿਆ ਕਿ ਮਿੰਨੀ ਦੀਆਂ ਅੱਧੀਆਂ ਸੁੱਤੀਆਂ ਤੇ ਅੱਧੀਆਂ ਜਾਗਦੀਆਂ ਅੱਖਾਂ ਕੁਝ ਇਸ ਤਰ੍ਹਾਂ ਹੋ ਗਈਆਂ ਸਨ ਕਿ ਕਿਸੇ ਵੇਲੇ ਤਾਂ ਉੱਕਾ ਮੀਟੀਆਂ ਹੋਈਆਂ ਜਾਪਦੀਆਂ ਸਨ ਤੇ ਕਿਸੇ ਵੇਲੇ ਉੱਕਾ ਖੁੱਲ੍ਹੀਆਂ ਹੋਈਆਂ। ਚੇਤਨਾ ਨੇ ਚਾਹ ਬਣਾਈ। ਮਿੰਨੀ ਨੇ ਚਾਹ ਦਾ ਘੁੱਟ ਭਰਦਿਆਂ ਚੇਤਨਾ ਵੱਲ ਇਸ ਤਰ੍ਹਾਂ ਤਰਲਾ ਪਾ ਕੇ ਤੱਕਿਆ ਜਿਵੇਂ ਆਖ ਰਹੀ ਹੋਵੇ, ਤੇਰਾ ਬੜਾ ਹੀ ਭਲਾ ਹੋਵੇ ਜੇ ਤੂੰ ਮੈਨੂੰ ਕੁਝ ਨਾ ਪੁੱਛੇ ਤਾਂ। ਚੇਤਨਾ ਨੇ ਭਾਵੇਂ ਬੇਵਸਾਹਿਆਂ ਵਾਂਗ ਮਿੰਨੀ ਨੂੰ ਆਪਣੇ ਸਾਹਮਣੇ ਬਿਠਾਇਆ ਹੋਇਆ ਸੀਗਾ, ਪਰ ਇੱਕ ਮੈਲੇ ਤੇ ਕੰਨੀ ਕੋਲੋਂ ਪਾਟੇ ਹੋਏ ਇਸ ਬੰਦ ਲਿਫਾਫੇ ਨੂੰ ਦੇਖ ਕੇ ਚੇਤਨਾ ਵੀ ਉਸ ਨੂੰ ਖੋਲ੍ਹਣ ਤੋਂ ਡਰਦੀ ਪਈ ਸੀ। ਪਤਾ ਨਹੀਂ ਉਹਦੇ ਵਿੱਚ ਕੀ ਲਿਖਿਆ ਹੋਵੇਗਾ। ਲਿਫਾਫੇ ਹਮੇਸ਼ਾ ਸੁੱਖ ਦੀ ਖਬਰ ਹੀ ਤਾਂ ਨਹੀਂ ਲਿਆਉਂਦੇਗੇ। ਚੇਤਨਾ ਨੇ ਚਾਹ ਦਾ ਪਿਆਲਾ ਪੀਤਾ ਤੇ ਉੱਠ ਕੇ ਕੁਝ ਰਿਕਾਰਡ ਵਜਾਉਣ ਲੱਗ ਪਈ। ਚੇਤਨਾ ਨੇ ਆਪਣੀ ਮਰਜ਼ੀ ਦੇ ਕੁਝ ਗੀਤ ਲੱਭ-ਲੱਭ ਕੇ ਖਰੀਦੇ ਹੋਏ ਸਨ। ਉਹ ਰੇਡੀਓ ਬੜਾ ਘੱਟ ਸੁਣਦੀ ਸੀ। ਕਈ ਕਦੇ ਕੋਈ ਵਿਰਲਾ ਟਾਵਾਂ ਗੀਤ ਹੀ ਉਸ ਨੂੰ ਪਸੰਦ ਆਉਂਦਾ ਸੀਗਾ। ਇਸ ਲਈ ਉਸਨੇ ਆਪਣੀ ਮਰਜ਼ੀ ਦੇ ਗੀਤਾਂ ਦੀ ਚੋਣ ਕਰਕੇ ਉਹਨਾਂ ਦੇ ਰਿਕਾਰਡ ਰਿਕਾਰਡ ਸਾਂਭੇ ਹੋਏ ਸਨ।
ਰਿਕਾਰਡ ਵੱਜਦੇ ਰਹੇ, ਮਿੰਨੀ ਸੁਣਦੀ ਰਹੀ, ਪਰ ਸੁਣਦੀ ਸੁਣਦੀ ਦੀਆਂ ਅੱਖਾਂ ਕਦੇ ਇੰਜ ਬੋਰ ਆ ਜਾਂਦੀਆਂ ਸੀਗੀਆਂ, ਕੰਨ ਕਦੇ ਇਸ ਤਰ੍ਹਾਂ ਤ੍ਰਭਕ ਪੈਂਦੇ ਸਨ ਜਿਵੇਂ ਉਹ ਕਿਸੇ ਵਰਜਿਤ ਵਾਦੀ ਵਿੱਚ ਆਣ ਕੇ ਖਲੋ ਗਈ ਹੋਵੇ। ਉਸ ਦਾ ਮਨ ਇਸ ਵਰਜਿਤ ਵਾਦੀ ਦੀ ਖੂਬਸੂਰਤੀ ਤੋਂ ਇਨਕਾਰੀ ਨਹੀਂ ਸੀ ਜਾਪਦਾ ਗਾ, ਪਰ ਉਸ ਦੇ ਮਨ ਉੱਤੇ ਅਪਰਾਧੀ ਹੋਣ ਦਾ ਇੱਕ ਭਾਰ ਪਿਆ ਹੋਇਆ ਸੀਗਾ। ਗੀਤ ਦੇ ਜਿਸ ਵੇਲੇ ਇਹ ਬੋਲ ਆਏ, ਕਾਂਟੇ ਲਬੋਂ ਕੋ ਹਰਫੇ ਤਮੰਨਾ ਕੇ ਨਾਮ ਪਰ, ਚੂਮੇ ਸਲੀਬ ਕਾਮਤੇ ਰਹਿਨਾ ਕੇ ਨਾਮ ਪਰ। ਮਿੰਨੀ ਕੁਰਸੀ ਤੋਂ ਉੱਠ ਕੇ ਚੇਤਨਾ ਦੀ ਮੰਜੀ ਉੱਤੇ ਲੰਮੀ ਪੈ ਗਈ। ਉਸ ਦੇ ਸਿਰ ਨੂੰ ਇਸ ਵੇਲੇ ਪਤਾ ਨਹੀਂ ਕਿਸੇ ਸਿਰਹਾਣੇ ਦਾ ਕਿਹੋ ਜਿਹਾ ਆਸਰਾ ਚਾਹੀਦਾ ਸੀਗਾ। ਗੀਤ ਦੇ ਅਗਲੇ ਬੋਲ ਸਨ, ਕਾਤਿਲ ਗੁਨਾਹਗਾਰ ਨਹੀਂ, ਹਮ ਗੁਨਾਹਗਾਰ, ਹਮ ਗੁਨਾਹਗਾਰ ਨੇ ਫਰੇਬ ਖਾਏ ਮਸੀਹਾ ਕੇ ਨਾਮ ਪਰ। ਮਿੰਨੀ ਨੇ ਜ਼ਿੰਦਗੀ ਦੇ ਪਤਾ ਨਹੀਂ ਕਿਹੜੇ ਫਰੇਬ ਵਿੱਚ ਡੁੱਬਦੀਆਂ ਤੇ ਤਰਦੀਆਂ ਅੱਖਾਂ ਨਾਲ ਚੇਤਨਾ ਵੱਲ ਦੇਖਿਆ। ਉਸਦੀ ਨਜ਼ਰ ਇੱਕ ਹਾੜਾ ਪਾ ਕੇ ਚੇਤਨਾ ਨੂੰ ਆਖਦੀ ਪਈ ਸੀ, ਤੂੰ ਮੇਰਾ ਹਾਲ ਕਿਉਂ ਨਹੀਂ ਪੁੱਛਦੀ? ਆਖਰ ਜੇ ਤੂੰ ਨਹੀਂ ਪੁੱਛੇਂਗੀ ਤਾਂ ਹੋਰ ਕੌਣ ਪੁੱਛੇਗਾ? ਤੂੰ ਇੰਨਾਂ ਵਰ੍ਹਿਆਂ ਵਿੱਚ ਬੜੇ ਗੀਤ ਲਿਖੇ ਹੋਣਗੇ, ਬੜੇ ਪਿਆਰੇ ਗੀਤ। ਚੇਤਨਾ ਨੇ ਪੁੱਛਿਆ। ਨਹੀਂ ਚੇਤੀ, ਜਿਹੋ ਜਿਹੇ ਗੀਤ ਤੂੰ ਪੁੱਛਣੀ ਏ, ਮੈਂ ਉਹੋ ਜਿਹਾ ਕੋਈ ਨਹੀਂ ਲਿਖਿਆ। ਇਹ ਕਿਸ ਤਰ੍ਹਾਂ ਹੋ ਸਕਦਾ ਏ? ਮੁਹੱਬਤ ਦੇ ਗੀਤ ਲਿਖਣਾ ਤਾਂ ਵਿਹਲੇ ਲੋਕਾਂ ਦਾ ਕੰਮ ਹੈ, ਅਮੀਰ ਲੋਕਾਂ ਦਾ ਸ਼ੁਗਲ ਹੈ, ਖੁਦਗਰਜ਼ ਲੋਕਾਂ ਦਾ। ਚੇਤਨਾ ਤ੍ਰਭਕ ਉੱਠੀ। ਮਿੰਨੀ, ਸਾਡੇ ਦੇਸ਼ ਵਿੱਚ ਬੜੀ ਗਰੀਬੀ ਏ ਚੇਤੀ, ਬੜੀ ਜ਼ਹਾਲਤ। ਵਿਹਲੀਆਂ ਨਜ਼ਮਾਂ ਨੂੰ ਲੋਕ ਕੀ ਕਰਨਗੇ? ਜਦੋਂ ਲੋਕਾਂ ਨੂੰ ਕਣਕ ਦੀ ਰੋਟੀ ਨਾ ਲੱਭਦੀ ਹੋਵੇ, ਉਦੋਂ ਉਹਨਾਂ ਨਾਲ ਫੁੱਲਾਂ ਦੀ ਖੁਸ਼ਬੂ ਦੀਆਂ ਗੱਲਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਮਿੰਨੀ। ਚੇਤਨਾ ਨੇ ਕੁਝ ਆਖਣਾ ਚਾਹਿਆ, ਪਰ ਉਸ ਨੂੰ ਜਾਪਿਆ ਕਿ ਮਿੰਨੀ ਉੱਥੇ ਨਹੀਂ ਸੀ ਬੈਠੀ ਹੋਈਗੀ। ਜਿਹੜੀ ਮਿੰਨੀ ਬੈਠੀ ਹੋਈ ਦਿਸਦੀ ਸੀ, ਉਹ ਪਤਾ ਨਹੀਂ ਕੌਣ ਸੀਗੀ। ਉਹਨੇ ਸਿਰਫ ਮਿੰਨੀ ਦਾ ਮੁਹਾਂਦਰਾ ਉਧਾਰਾ ਲਿਆ ਹੋਇਆ ਸੀਗਾ। ਨਾਲੇ ਜਿਹੜਾ ਹੱਕ ਸਾਰਿਆਂ ਨੂੰ ਨਹੀਂ ਮਿਲ ਸਕਦਾ, ਸਿਰਫ ਟਾਵੇਂ ਲੋਕਾਂ ਨੂੰ ਹੀ ਮਿਲ ਸਕਦਾ ਏ। ਕਾਹਦਾ ਹੱਕ ਮਿੰਨੀ? ਮਸਲਨ ਇਹੋ ਕਿ ਨਜ਼ਮ ਲਿਖਣ ਦਾ ਹੱਕ। ਹੱਕ ਤਾਂ ਸਾਰਿਆਂ ਨੂੰ ਹੁੰਦਾ ਏ, ਸਿਰਫ ਜਾਚ ਸਾਰਿਆਂ ਨੂੰ ਨਹੀਂ ਹੁੰਦੀ, ਜਾਚ ਕਿਸੇ ਵਿਰਲੇ ਨੂੰ। ਇਹੋ ਹੀ ਤੇ ਆਖ ਰਹੀ ਹਾਂ, ਜਿਹੜੀ ਜਾਚ ਸਾਰਿਆਂ ਨੂੰ ਨਹੀਂ ਆ ਸਕਦੀ ਉਹ। ਮਿੰਨੀ, ਇਹ ਤੂੰ ਆਖ ਰਹੀ ਏਂ? ਇਸ ਤਰ੍ਹਾਂ ਤਾਂ ਕੋਈ ਵੀ ਹੁਨਰ ਕਿਸੇ ਨੂੰ ਨਹੀਂ ਸਿੱਖਣਾ ਚਾਹੀਦਾ ਗਾ। ਬਾਕੀ ਹੁਨਰ ਤਾਂ ਸਿੱਖੇ ਜਾਂਦੇ ਆ, ਕਿਸੇ ਨੂੰ ਵੀ ਆ ਜਾਂਦੇ ਨੇ, ਪਰ ਇਹ ਨਜ਼ਮਾਂ ਲਿਖਣ ਵਾਲਾ, ਉਂਝ ਲੋਕਾਂ ਨੇ ਇਹ ਵੀ ਗੱਲ ਬਣਾਈ ਹੋਈ ਏ ਕਿ ਇਹ ਹੁਨਰ ਇਲਾਹੀ ਹੁੰਦਾ ਆ। ਅਸੀਂ ਲੋਕ ਇਹ ਨਹੀਂ ਮੰਨਦੇ ਗੇ। ਤੁਸੀਂ ਲੋਕ? ਤੁਸੀਂ ਲੋਕ ਕੌਣ? ਜੱਗੀ ਤੇ ਉਹਦੇ ਸਾਰੇ ਲੋਕ। ਜੱਗੀ ਕੌਣ ਏ? ਜੱਗੀ ਮੇਰਾ ਦੋਸਤ ਹੈ। ਦੋਸਤ ਸੀ, ਹੁਣ ਵੀ ਏ, ਦੋਸਤ ਹੈ। ਚੇਤਨਾ ਨੂੰ ਸਾਹ ਲੈਂਦਿਆਂ ਇੰਜ ਜਾਪਿਆ ਜਿਵੇਂ ਮਿੰਟਾਂ ਸਕਿੰਟਾਂ ਵਿੱਚ ਉਹਦਾ ਹਰ ਇੱਕ ਸਾਹ ਇੱਕ ਹੌਂਕਾ ਜਿੱਡਾ ਲੰਮਾ ਹੋ ਗਿਆ ਹੋਵੇ। ਮਿੰਨੀ, ਤੂੰ ਬੜੇ ਪਿਆਰੇ ਗੀਤ ਲਿਖੇ ਸਨ ਤੇ ਮੈਨੂੰ ਤੇਰੀ ਉਹ ਗੱਲ ਵੀ ਕਦੇ ਨਹੀਂ ਭੁੱਲੀ। ਕਿਹੜੀ? ਉਹ ਚਾਂਦੀ ਦੀਆਂ ਘੰਟੀਆਂ ਵਾਲੀ।
ਮਿੰਨੀ ਨੇ ਇੱਕ ਨੀਝ ਲਾ ਕੇ ਚੇਤਨਾ ਦੇ ਮੂੰਹ ਵੱਲ ਤੱਕਿਆ। ਇਹ ਨੀਝ ਇੰਨੀ ਉਹਦੀਆਂ ਅੱਖਾਂ ਨੇ ਨਹੀਂ ਸੀ ਲਾਈ ਜਾਪਦੀ ਜਿੰਨੀ ਉਹਦੇ ਕੰਨਾਂ ਨੇ ਸੀਗੀ। ਸ਼ਾਇਦ ਉਹਦੇ ਕੰਨ ਦੂਰੋਂ ਨੇੜਿਓਂ ਕਿਸੇ ਚਾਂਦੀ ਦੀ ਘੰਟੀ ਦੀ ਆਵਾਜ਼ ਪਛਾਣਦੇ ਪਏ ਸਨ। ਪਰ ਫੇਰ ਮਿੰਨੀ ਦੀ ਨਜ਼ਰ ਟਿਕ ਗਈ ਸੀਗੀ। ਸ਼ਾਇਦ ਉਸ ਨੂੰ ਯਕੀਨ ਆ ਗਿਆ ਸੀਗਾ ਕਿ ਹੁਣ ਕਿਸੇ ਵੀ ਚਾਂਦੀ ਦੀ ਘੰਟੀ ਦੀ ਆਵਾਜ਼ ਕਿਤੋਂ ਨਹੀਂ ਆਵੇਗੀ। ਚੇਤਨਾ ਨੂੰ ਜਾਪਿਆ ਕਿ ਚਾਂਦੀ ਦੀਆਂ ਸਾਰੀਆਂ ਘੰਟੀਆਂ ਕਿਸੇ ਨੇ ਇਕੱਠੀਆਂ ਕਰਕੇ ਕੁਠਾਲੀ ਵਿੱਚ ਪਾ ਦਿੱਤੀਆਂ ਸਨ ਤੇ ਟਨ ਟਨ ਕਰਦੀਆਂ ਸਾਰੀਆਂ ਘੰਟੀਆਂ ਹੁਣ ਪਿਘਲ ਕੇ ਚਾਂਦੀ ਦੀ ਇੱਟ ਬਣ ਗਈਆਂ ਸਨ। ਮਿੰਨੀ ਚਾਂਦੀ ਦੀ ਇੱਟ ਵਾਂਗ ਚੇਤਨਾ ਦੇ ਸਾਹਮਣੇ ਬੈਠੀ ਹੋਈ ਸੀਗੀ। ਨਰੇਸ਼ ਅੱਜ ਕੱਲ੍ਹ ਕਿੱਥੇ ਹੁੰਦਾ ਆ? ਚੇਤਨਾ ਨੇ ਪੁੱਛਿਆ, ਪਰ ਚੇਤਨਾ ਨੂੰ ਆਪ ਹੀ ਜਾਪਿਆ ਕਿ ਆਪਣੀ ਆਵਾਜ਼ ਉਸਨੇ ਆਪਣੇ ਗਲ ਵਿੱਚੋਂ ਖਿੱਚ ਕੇ ਕੱਢੀ ਸੀ। ਨਰੇਸ਼? ਤੂੰ ਉਹਦਾ ਨਾਂ ਵੀ ਭੁੱਲ ਗਈ ਏਂ? ਨਹੀਂ, ਪਰ ਪਤਾ ਨਹੀਂ ਕਿੱਥੇ ਵੇ, ਬੜੇ ਵਰ੍ਹੇ ਹੋਏ ਨੇ। ਉਹ ਬੰਗਲੌਰ ਸੀਗਾ, ਹੁਣ ਦਾ ਪਤਾ ਨਹੀਂਗਾ। ਕਦੀ ਉਹਨੇ ਖੱਤ ਨਹੀਂ ਲਿਖਿਆਗਾ? ਪਹਿਲਾਂ ਲਿਖਦਾ ਰਿਹਾ ਸੀਗਾ, ਉਹਨੇ ਬੜੇ ਖੱਤ ਲਿਖੇ ਸਨ, ਪਰ ਹੁਣ ਉਹ ਨਹੀਂ ਲਿਖਦਾਗਾ। ਮੈਂ ਉਹਦੇ ਖੱਤਾਂ ਦਾ ਜਵਾਬ ਨਹੀਂ ਸਾਂ ਦਿੰਦੀ ਗੀ। ਮਿੰਨੀ, ਮੈਨੂੰ ਪਤਾ ਏ ਤੂੰ ਜੋ ਕੁਝ ਆਖਣਾ ਆ। ਮੈਂ ਆਪ ਹੀ ਤੈਨੂੰ ਦੱਸਿਆ ਸੀਗਾ ਕਿ ਮੈਂ ਉਹਨੂੰ ਜਦੋਂ ਵੇਖਦੀ ਸਾਂ, ਮੇਰੇ ਕੰਨਾਂ ਵਿੱਚ ਚਾਂਦੀ ਦੀਆਂ ਘੰਟੀਆਂ ਖੜਕਦੀਆਂ ਸਨ। ਉਹਨੂੰ ਵੇਖ ਕੇ ਤੂੰ ਮੁਹੱਬਤ ਦਾ ਪਹਿਲਾ ਗੀਤ ਲਿਖਿਆ ਸੀਗਾ। ਜੋ ਕੁਝ ਵੀ ਲਿਖਿਆ ਸੀਗਾ, ਉਸੇ ਨੂੰ ਦੇਖ ਕੇ ਲਿਖਿਆ ਸੀਗਾ। ਮੈਂ ਉਹਨੂੰ ਸੋਚੇ ਬਿਨਾਂ ਕੁਝ ਨਹੀਂ ਸਾਂ ਲਿਖ ਸਕਦੀ। ਤੇ ਹੁਣ ਤੂੰ ਕੁਝ ਨਹੀਂ ਲਿਖਦੀ? ਕਿਉਂਕਿ ਹੁਣ ਮੈਂ ਉਹਨੂੰ ਕਦੇ ਨਹੀਂ ਸੋਚਦੀ ਗੀ। ਪਰ ਕਿਸੇ ਨੂੰ ਸੋਚਣਾ ਜਾਂ ਨਾ ਸੋਚਣਾ ਆਪਣੇ ਵੱਸ ਹੁੰਦਾ ਏ। ਇਹ ਤੂੰ ਵੀ ਤੂੰ ਵੱਸ ਵਿੱਚ ਕਿਸ ਤਰ੍ਹਾਂ ਕਰ ਲਿਆ ਆ? ਆਪਣੀਆਂ ਸੋਚਾਂ ਨੂੰ ਆਪਣੇ ਵੱਸ ਵਿੱਚ ਕਰਨ ਵਾਸਤੇ ਤਾਂ ਮੈਂ ਸਾਰਾ ਕੁਝ ਕੀਤਾ ਏ ਚੇਤੀ। ਉਸ ਬੇਵਸੀ ਨਾਲ ਤਾਂ ਸਿਰਫ ਉਸੇ ਜੋਗੀ ਹੋ ਜਾਣਾ ਸੀਗਾ। ਇੱਕ ਤਰ੍ਹਾਂ ਨਾਲ ਹੋ ਕੇ ਹੀ ਗਈ ਸਾਂ। ਮੈਂ ਉਹਦੇ ਬਿਨਾਂ ਹੋਰ ਕੁਝ ਸੋਚ ਹੀ ਨਹੀਂ ਸਾਂ ਸਕਦੀ ਗੀ। ਇਹ ਤਾਂ ਜੇ ਮੈਨੂੰ ਜੱਗੀ ਕਿਸੇ ਰਾਹੇ ਨਾ ਪਾਉਂਦਾ। ਕਿਹੜੇ ਰਾਹੇ ਮਿੰਨੀ? ਇਸ ਰਾਹ ਜਿਹੜੇ ਜਿਹੜਾ ਮੇਰੀ ਖੁਦਗਰਜ਼ੀ ਦਾ ਰਾਹ ਨਹੀਂ ਗਾ। ਮੈਨੂੰ ਨਹੀਂ ਪਤਾ ਕਿ ਇਹ ਕਿਹੜਾ ਰਾਹ ਏ, ਪਰ ਜਿਹੜਾ ਖੁਦ ਦੀ ਗਰਜ ਦਾ ਰਾਹ ਨਹੀਂ ਹੁੰਦਾ ਗਾ, ਉਹ ਕਿਸੇ ਹੋਰ ਦੀ ਗਰਜ ਦਾ ਰਾਹ ਹੋਵੇਗਾ। ਨਹੀਂ ਚੇਤੀ, ਜੱਗੀ ਨੂੰ ਆਪਣੀ ਕੋਈ ਗਰਜ ਨਹੀਂ ਗੀ। ਮੈਨੂੰ ਉਹਨੇ ਜਿਸ ਰਾਹ ਉੱਤੇ ਪਾਇਆ ਏ, ਇਹ ਨਾ ਮੇਰੀ ਗਰਜ ਦਾ ਰਾਹ ਏ ਤੇ ਨਾ ਜੱਗੀ ਦੀ ਗਰਜ ਦਾ। ਇਹ ਲੋਕਾਂ ਦੀ ਗਰਜ ਦਾ ਰਾਹ ਏ, ਤੇ ਜਿਹੜੀ ਗਰਜ ਸੈਂਕੜੇ ਲੋਕਾਂ ਦੀ ਹੋਵੇ, ਉਹ ਕਿਸ ਤਰ੍ਹਾਂ ਗਲਤ ਹੋ ਸਕਦੀ ਏ? ਚੇਤਨਾ ਦੇ ਮੂੰਹ ਉੱਤੇ ਜੋ ਕੁਝ ਆਇਆ, ਉਸ ਨੂੰ ਹਾਸਾ ਤਾਂ ਆਖਿਆ ਹੀ ਜਾ ਸਕਦਾ ਹੈ, ਪਰ ਉਸ ਨੂੰ ਰੋਣ ਵੀ ਆਖਿਆ ਜਾ ਸਕਦਾ ਹੈ। ਤੇ ਚੇਤਨਾ ਨੇ ਪੁੱਛਿਆ, ਹੁਣ ਤੂੰ ਸੈਂਕੜੇ ਲੋਕਾਂ ਦਾ ਕੀ ਸਵਾਰਨੀ ਏ ਮਿੰਨੀ? ਮੈਂ ਤਾਂ ਨਹੀਂ, ਪਰ ਜੱਗੀ ਸਵਾਰਦਾ ਏ। ਉਹ ਮਰਦ ਏ, ਸਾਰਾ ਦਿਨ ਲੋਕ ਉਹਦੇ ਦੁਆਲੇ ਆਲੇ ਦੁਆਲੇ ਫਿਰਦੇ ਨੇ, ਉਹ ਉਹਨਾਂ ਦੇ ਦੁੱਖ ਸੁੱਖ ਸੁਣਦਾ ਏ। ਪਰ ਮੈਂ ਔਰਤ ਹਾਂ, ਬਹੁਤਾ ਘਰ ਹੀ ਰਹਿੰਦੀ ਹਾਂ। ਫਿਰ ਵੀ ਕਈਆਂ ਔਰਤਾਂ ਨੂੰ ਪੜ੍ਹਾਉਂਦੀ ਹਾਂ। ਕਈ ਜਿਹੜੀਆਂ ਵੇਲੇ ਕੁਵੇਲੇ ਬਿਮਾਰ ਹੋ ਜਾਂਦੀਆਂ ਨੇ, ਉਹਨਾਂ ਦਾ ਸਭ ਕੁਝ ਸਵਾਰਨੀ ਹਾਂ। ਕਈਆਂ ਨੂੰ ਮੈਂ। ਮਿੰਨੀ ਨੇ ਚੇਤਨਾ ਦੇ ਮੂੰਹ ਉੱਤੋਂ ਇੱਕ ਤਸੱਲੀ ਲੱਭਣ ਵਾਸਤੇ ਅੱਗੋਂ ਆਖਿਆ, ਮੈਂ ਤੈਨੂੰ ਆਖਿਆ ਸੀ ਨਾ ਕਿ ਲੋਕਾਂ ਨੇ ਇਹ ਵੀ ਗੱਲ ਬਣਾਈ ਹੋਈ ਏ ਕਿ ਸ਼ਾਇਰੀ ਦਾ ਹੁਨਰ ਇਲਾਹੀ ਹੁਨਰ ਹੁੰਦਾ ਏ, ਪਰ ਅਸੀਂ ਲੋਕ ਇਹ ਨਹੀਂ ਮੰਨਦੇ ਗੇ। ਮੈਂ ਕਈਆਂ ਨੂੰ ਨਜ਼ਮ ਲਿਖਣੀ ਸਿਖਾਉਂਦੀ ਹਾਂ। ਨਜ਼ਮ ਲਿਖਣੀ?
ਤੁਕ ਨਾਲ ਤੁਕ ਜੋੜ ਕੇ ਦੱਸਣੀ ਆਂ, ਫਿਰ ਹੌਲੀ-ਹੌਲੀ ਉਹ ਲੋਕ ਵੀ ਤੁਕਾਂ ਜੋੜਨ ਲੱਗ ਪੈਂਦੇ ਨੇ। ਕੁਝ ਦਿਨ ਦੋ-ਦੋ ਤੁਕਾਂ ਜੋੜਦੇ ਨੇ, ਫਿਰ ਚਾਰ-ਚਾਰ ਤੇ ਫਿਰ ਅੱਠ-ਅੱਠ ਤੇ ਜੋੜਨ ਲੱਗ ਪੈਂਦੇ ਆ। ਪਰ ਮਿੰਨੀ, ਉਹ ਤੁਕਾਂ ਜਿਹੜੇ ਕੰਮ ਕਿਹੜੇ ਕੰਮ ਆਉਂਦੀਆਂ ਨੇ? ਕੰਮ ਕਿਉਂ ਨਹੀਂ ਆਉਂਦੀਆਂ? ਤੂੰ ਕਦੇ ਉਹ ਦੁਨੀਆ ਨਹੀਂ ਦੇਖੀ ਜਿੱਥੇ ਰੋਜ਼ ਜਲੂਸ ਨਿਕਲਦੇ ਨੇ, ਮੁਜ਼ਾਹਰੇ ਹੁੰਦੇ ਨੇ, ਹੜਤਾਲਾਂ ਹੁੰਦੀਆਂ ਨੇ। ਮੈਂ ਸਮਝ ਸਕਦੀ ਹਾਂ ਮਿੰਨੀ, ਜੱਗੀ ਤੈਨੂੰ ਬਹੁਤ ਚੰਗਾ ਲੱਗਦਾ ਏ। ਪਹਿਲੋਂ ਨਹੀਂ ਸੀ ਲੱਗਦਾ ਗਾ। ਜਦੋਂ ਉਹਨੂੰ ਦੇਖਦੀ ਸਾਂ, ਮੇਰਾ ਜੀਅ ਕਰਦਾ ਹੁੰਦਾ ਸੀ ਕਿ ਮੈਂ ਇਹਦੇ ਕੋਲੋਂ ਕਿਤੇ ਦੂਰ ਚਲੀ ਜਾਵਾਂ ਫਿਰ, ਪਰ ਉਹਦੇ ਵਿੱਚ ਪਤਾ ਨਹੀਂ ਕੀ ਏ, ਕੁਝ ਗੂੰਦ ਵਰਗਾ ਹੋਵੇ। ਤੂੰ ਤੇ ਸ਼ਾਇਦ ਇਹ ਗੱਲ ਹਾਸੇ ਵਿੱਚ ਆਖੀ ਏ, ਪਰ ਉਹਦੇ ਵਿੱਚ ਸੱਚਮੁੱਚ ਕੁਝ ਗੂੰਦ ਵਰਗਾ ਏ। ਪਹਿਲਾਂ ਉਹਦੇ ਕੋਲੋਂ ਜੀਅ ਕਾਹਲਾ ਪੈਂਦਾ ਸੀ, ਕਰੀਚਦਾ ਵੀ ਸੀਗਾ, ਫਿਰ ਹੌਲੀ-ਹੌਲੀ ਕਿੰਨਾ ਕੁਝ ਉਹਦੇ ਨਾਲ ਜੁੜ ਗਿਆ ਜਾਪਦਾ ਏ, ਮਨ ਵੀ। ਤੂੰ ਹੱਸਣੀ ਪਈ ਏ ਚੇਤੀ, ਪਰ ਮੁਹੱਬਤ ਵੀ ਆਦਤ ਵਾਂਗ ਪਾਉਣੀ ਪੈਂਦੀ ਏ। ਸੋ ਹੁਣ ਤੈਨੂੰ ਆਦਤ ਪੈ ਗਈ ਏ। ਹੁਣ ਉਹਦੇ ਕੋਲੋਂ ਪਰ੍ਹਾਂ ਜਾਣ ਵਾਲੀ ਗੱਲ ਕੁਝ ਇਸ ਤਰ੍ਹਾਂ ਹੀ ਏ ਜਿਸ ਤਰ੍ਹਾਂ ਕੋਈ ਆਪਣੇ ਪਰਛਾਵੇਂ ਕੋਲੋਂ ਪਰ੍ਹਾਂ ਜਾਣ ਲਈ ਦੌੜਨ ਲੱਗ ਪਵੇ। ਇਸੇ ਲਈ ਤੂੰ ਉਹਦੇ ਕੋਲੋਂ ਪਰ੍ਹਾਂ ਜਾਣ ਦਾ ਖ਼ਿਆਲ ਛੱਡ ਦਿੱਤਾ ਆ। ਉਹ ਕੰਮ ਕੀ ਕਰਦਾ ਏ ਮਿੰਨੀ? ਮੈਂ ਤੈਨੂੰ ਦੱਸਿਆ ਸੀਗਾ ਕਿ ਉਹ ਲੋਕਾਂ ਦੇ ਕਈ ਕੰਮ ਕਰਦਾ ਏ, ਪਰ ਉਸ ਤਰ੍ਹਾਂ ਜਿਸ ਤਰ੍ਹਾਂ ਤੂੰ ਪੁੱਛਣੀ ਏ, ਉਸ ਤਰ੍ਹਾਂ ਉਹ ਬੇਰੁਜ਼ਗਾਰ ਏ। ਹਾਂ, ਬੇਰੁਜ਼ਗਾਰ ਏ। ਉਹਨੂੰ ਬੇਰੁਜ਼ਗਾਰ ਕਹਿਣਾ ਠੀਕ ਨਹੀਂ ਗਾ, ਕਿਉਂਕਿ ਉਹ ਬੇਰੁਜ਼ਗਾਰ ਨਹੀਂ ਗਾ, ਉਹ ਬੇਰੁਜ਼ਗਾਰੀ ਏ। ਮਿੰਨੀ। ਚੇਤਨਾ ਨੇ ਕੁਝ ਤਰੌਕ ਕੇ ਮਿੰਨੀ ਵੱਲ ਤੱਕਿਆ ਤੇ ਫਿਰ ਕਹਿਣ ਲੱਗੀ, ਇਹ ਤੂੰ ਇੰਜ ਆਖਿਆ ਏ ਜਿਵੇਂ ਕੋਈ ਆਖੇ ਕਿ ਮੈਂ ਉਦਾਸ ਨਹੀਂ ਗੀ, ਮੈਂ ਖੁਦ ਉਦਾਸੀ ਹਾਂ। ਹਾਂ ਚੇਤੀ, ਉਹਦੇ ਬਾਰੇ ਕੁਝ ਇਸ ਤਰ੍ਹਾਂ ਹੀ ਆਖਿਆ ਜਾ ਸਕਦਾ ਏ। ਉਹ ਪਿਆਸਾ ਨਹੀਂ, ਉਹ ਖੁਦ ਇੱਕ ਪਿਆਸ ਏ। ਉਹ ਭੁੱਖਾ ਨਹੀਂ, ਪਰ ਉਹ ਆਪ ਇੱਕ ਭੁੱਖ ਏ। ਤੇ ਮਿੰਨੀ, ਸ਼ਾਇਦ ਉਹ ਬਦਨਸੀਬ ਨਹੀਂ, ਬਦਨਸੀਬੀ ਏ। ਇਹ ਤੂੰ ਆਪਣੇ ਆਪ ਨਾਲ ਕੀ ਕਰ ਲਿਆ ਏ? ਪਤਾ ਨਹੀਂ ਕੀ ਹੋ ਗਿਆ ਚੇਤੀ। ਮਿੰਨੀ ਨੇ ਪਤਾ ਨਹੀਂ ਇਹ ਗੱਲ ਆਖਣੀ ਸੀ ਕਿ ਨਹੀਂ, ਪਰ ਗੱਲ ਉਹਦੇ ਮੂੰਹ ਨੂੰ ਖੋਲ੍ਹ ਕੇ ਬਾਹਰ ਆ ਗਈ ਤੇ ਫਿਰ ਆਪਣੇ ਮੂੰਹੋਂ ਨਿਕਲੀ ਹੋਈ ਗੱਲ ਵੱਲ ਮਿੰਨੀ ਨੇ ਆਪ ਹੀ ਪਰੇਸ਼ਾਨ ਹੋ ਕੇ ਦੇਖਿਆ ਤੇ ਆਖਣ ਲੱਗੀ, ਪਤਾ ਨਹੀਂ ਮੇਰੇ ਅੰਦਰ ਕਿਹੋ ਜਿਹੀ ਖੁਦਗਰਜ਼ੀ ਏ। ਮੈਂ ਬੈਠੀ ਬੈਠੀ ਇਸ ਤਰ੍ਹਾਂ ਸੋਚਣ ਲੱਗ ਪੈਂਦੀ ਹਾਂ, ਮੈਂ ਬੈਠੀ ਬੈਠੀ ਨਰੇਸ਼ ਨੂੰ ਯਾਦ ਕਰਨ ਲੱਗ ਪੈਂਦੀ ਹਾਂ, ਮੈਂ ਬੈਠੀ ਬੈਠੀ। ਮਿੰਨੀ, ਤੂੰ ਨਰੇਸ਼ ਨੂੰ ਇੱਕ ਖੱਤ ਕਿਉਂ ਨਹੀਂ ਲਿਖਦੀ ਗੀ? ਉਹ ਤੈਨੂੰ ਕਈ ਖੱਤ ਲਿਖੇ ਤੇ ਕਈ ਪਾੜੇ ਚੇਤੀ। ਜਦੋਂ ਵੇਲਾ ਸੀ ਖੱਤ ਲਿਖਣ ਦਾ, ਉਦੋਂ ਨਾ ਲਿਖਿਆ, ਹੁਣ ਤਾਂ ਵੇਲਾ ਹੀ ਨਹੀਂ ਰਿਹਾ ਗਾ। ਹੁਣ ਕੀ ਹੋ ਗਿਆ ਮਿੰਨੀ? ਹੁਣ ਵੀ ਨਹੀਂ ਚੇਤੀ, ਹੁਣ ਨਹੀਂ, ਹੁਣ ਕਦੇ ਵੀ ਨਹੀਂ। ਮੈਂ ਥੋੜ੍ਹੇ ਜਿਹੇ ਦਿਨ ਹੋ ਗਏ ਆ ਜੋਗੀ ਨਾਲ ਵਿਆਹ ਕਰਾ ਲਿਆ ਏ। ਵਿਆਹ? ਹੋਰ ਕੋਈ ਰਸਤਾ ਨਹੀਂ ਸੀਗਾ। ਮੈਨੂੰ ਉਹਦਾ ਬੱਚਾ ਹੋਣ ਵਾਲਾ ਏ। ਬੱਚਾ? ਮੈਂ ਬੜਾ ਚਿਰ, ਬੜਾ ਚਿਰ। ਮਿੰਨੀ ਦੋਵੇਂ ਤਲੀਆਂ ਆਪਣੇ ਮੂੰਹ ਉੱਤੇ ਰੱਖ ਕੇ ਰੋਣ ਲੱਗ ਪਈ। ਚੇਤਨਾ ਮਿੰਨੀ ਦੇ ਕੋਲ ਮੰਜੀ ਉੱਤੇ ਬੈਠ ਗਈ ਤੇ ਉਹਦੇ ਮੱਥੇ ਉੱਤੇ ਹੱਥ ਫੇਰਦੀ ਨੇ ਦੇਖਿਆ ਕਿ ਉਹਦਾ ਆਪਣਾ ਹੱਥ ਕੰਬਦਾ ਪਿਆ ਸੀ। ਮੈਂ ਬੜਾ ਚਿਰ ਇਸ ਗੱਲ ਤੋਂ ਬਚਦੀ ਰਹੀ ਹਾਂ ਚੇਤੀ, ਤੈਨੂੰ ਪਤਾ ਨਹੀਂ ਗਾ ਮੈਂ ਜੱਗੀ ਨਾਲ ਕਿੰਨਾ ਕਿੰਨਾ ਚਿਰ ਗੁੱਸੇ ਹੋ ਜਾਂਦੀ ਸਾਂ। ਗੁੱਸੇ ਵਿੱਚ ਉਹਨੂੰ ਬੜਾ ਕੁਝ ਆਖਦੀ ਸਾਂ, ਪਰ ਉਹ ਕਦੇ ਕਿਸੇ ਗੱਲ ਦਾ ਗੁੱਸਾ ਵੀ ਨਹੀਂ ਸੀ ਕਰਦਾ। ਅਸੀਂ ਤਿੰਨਾਂ ਦਿਨਾਂ ਲਈ ਇੱਕ ਪਿੰਡ ਗਏ ਸਾਂ। ਉੱਥੇ ਉਹਨੇ ਲੈਕਚਰ ਦੇਣਾ ਸੀਗਾ। ਉੱਥੇ ਉੱਥੇ ਰਾਤ ਨੂੰ ਉਹ ਹਮੇਸ਼ਾ ਮੈਨੂੰ ਸਮਝਾਉਂਦਾ ਹੁੰਦਾ ਸੀ ਕਿ ਜਿਹੜੀ ਗੱਲ ਨੂੰ ਜਿਸਮ ਦੀ ਪਵਿੱਤਰਤਾ ਆਖਿਆ ਜਾਂਦਾ ਏ, ਉਹ ਖੁਦਗਰਜ਼ੀ ਹੁੰਦੀ ਏ। ਮੈਨੂੰ ਫੇਰ ਇਹੋ ਜਾਪਣ ਲੱਗ ਪਿਆ ਕਿ ਮੈਂ ਸੱਚੀ ਮੁੱਚੀ ਬੜੀ ਖੁਦਗਰਜ਼ ਸਾਂ। ਪਰ ਚੇਤੀ ਚੇਤੀ ਉਹਦੇ ਜਿਸਮ ਨੂੰ ਛੂਹਣਾ ਮੈਨੂੰ ਚੰਗਾ ਨਹੀਂ ਲੱਗਦਾ ਗਾ। ਇੱਕ ਤਰ੍ਹਾਂ ਦੀ ਰਿਪੈਲਸ਼ਨ ਆ। ਓ ਮਿੰਨੀ, ਪਤਾ ਨਹੀਂ ਮੈਂ ਕਿਹੋ ਜਿਹੀ ਮਿੱਟੀ ਦੀ ਘੜੀ ਹੋਈ ਹਾਂ। ਬਾਹਰੋਂ ਸਭ ਕੁਝ ਬਦਲ ਲਿਆ ਏ, ਪਰ ਮੇਰੇ ਅੰਦਰੋਂ ਕੁਝ ਨਹੀਂ ਬਦਲਿਆ, ਕੁਝ ਨਹੀਂ ਬਦਲਦਾ ਗਾ। ਮੈਂ ਤੈਨੂੰ ਸੱਚ ਦੱਸਾਂ, ਕਿਸੇ ਨੂੰ ਨਹੀਂ ਦੱਸ ਸਕਦੀ, ਪਰ ਤੈਨੂੰ ਜੱਗੀ ਨੇ ਦੋ ਮੱਝਾਂ ਰੱਖੀਆਂ ਹੋਈਆਂ ਨੇ, ਉਹ ਆਂਢ ਗੁਆਂਢ ਵਿੱਚ ਦੁੱਧ ਵੇਚਦਾ ਏ। ਮੈਂ ਜਦੋਂ ਮੱਝਾਂ ਦਾ ਗਤਾਵਾ ਕਰਨੀ ਆਂ, ਤੂੜੀ ਤੇ ਵਾਂਡਰ ਲਾਉਂਦੀ ਹਾਂ, ਮੈਨੂੰ ਹਮੇਸ਼ਾ ਇੰਝ ਜਾਪਦਾ ਏ ਜਿਵੇਂ ਮੈਂ ਆਪਣੇ ਸੁਪਨਿਆਂ ਦਾ ਗਤਾਵਾ ਕਰਨ ਲੱਗ ਪਈ ਹਾਂ। ਓ ਮਿੰਨੀ, ਚੇਤਨਾ ਨੇ ਮਿੰਨੀ ਦੇ ਮੱਥੇ ਉੱਤੇ ਮਣਕੇ ਨੂੰ ਇਸ ਤਰ੍ਹਾਂ ਪੂੰਝਿਆ ਜਿਵੇਂ ਉਹ ਆਪਣੇ ਹੱਥ ਨਾਲ ਮਿੰਨੀ ਦੇ ਮੱਥੇ ਉੱਤੋਂ ਲਿਖੇ ਹੋਏ ਲੇਖ ਵੀ ਪੂੰਝ ਦੇਣਾ ਚਾਹੁੰਦੀ ਹੋਵੇ। ਤੇ ਹੋਣੀ, ਜਿਹੜੀ ਵਰ੍ਹਿਆਂ ਤੋਂ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠੀ ਹੋਈ ਸੀਗੀ, ਉਂਝ ਕਦੇ ਮਿੰਨੀ ਦੀ ਕਾਪੀ ਵਿੱਚੋਂ ਮੁਹੱਬਤ ਦਾ ਕੋਈ ਗੀਤ ਪੜ੍ਹ ਕੇ ਹਉਕਾ ਭਰ ਛੱਡਦੀ ਸੀਗੀ। ਮਿੰਨੀ ਦੇ ਵਿਆਹ ਵੇਲੇ ਜਦੋਂ ਸੁਹਾਗ ਦਾ ਗੀਤ ਗਾਉਣ ਲੱਗੀ ਤਾਂ ਉਹ ਗੀਤ ਉਹਦੇ ਹੇਠਾਂ ਹੋਠਾਂ ਵਿੱਚ ਹੀ ਇੱਕ ਵੈਣ ਬਣ ਗਿਆ ਸੀਗਾ। ਇਸ ਵੇਲੇ ਚੇਤਨਾ ਤੇ ਮਿੰਨੀ ਜਿਹੜੀ ਹਵਾ ਵਿੱਚ ਸਾਹ ਲੈਂਦੀਆਂ ਪਈਆਂ ਸਨ, ਉਹਨਾਂ ਨੂੰ ਜਾਪਿਆ ਕਿ ਉਸ ਹਵਾ ਵਿੱਚ ਕਿਸੇ ਦੇ ਵੈਣ ਰਲੇ ਹੋਏ ਸਨ। ਪਰ ਨਹੀਂ ਚੇਤੀ, ਮਿੰਨੀ ਇੱਕ ਡੂੰਘਾ ਸਾਹ ਲੈ ਕੇ ਆਖਣ ਲੱਗੀ, ਹੁਣ ਮੇਰਾ ਇਸ ਧਰਤੀ ਨਾਲ ਰਿਸ਼ਤਾ ਬਣ ਗਿਆ ਏ। ਲੋਕ ਕਹਿੰਦੇ ਨੇ ਇਨਸਾਨ ਦਾ ਉਸ ਧਰਤੀ ਨਾਲ ਰਿਸ਼ਤਾ ਹੁੰਦਾ ਏ ਜਿੱਥੇ ਉਹਦੇ ਲਈ ਗਾਰੇ ਤੇ ਮਿੱਟੀ ਦਾ ਇੱਕ ਘਰ ਹੋਵੇ, ਡਿਉਢੀ ਵਿੱਚ ਲਵੇਰਾ ਹੋਵੇ, ਵਿਹੜੇ ਵਿੱਚ ਬਾਲ ਹੋਵੇ ਤੇ ਤੇ ਉਸ ਧਰਤੀ ਵਿੱਚ ਉਹਦੇ ਲੱਗਿਆ ਦਾਣਿਆਂ ਉਹਦੇ ਲੱਗਿਆਂ ਲਾਣਿਆਂ ਦੀ ਕਬਰ ਹੋਵੇ। ਵੇਖ ਲੈ, ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ ਨੇ ਤੇ ਮੈਨੂੰ ਘਰ ਵੀ ਮਿਲ ਗਿਆ ਏ, ਬੂਹੇ ਲੱਗੇ ਦੋ ਲਵੇਰੀਆਂ ਵੀ ਨੇ ਤੇ ਇੱਕ ਬਾਲ ਮੇਰੀ ਕੁੱਖ ਵਿੱਚ ਪਿਆ ਹੋਇਆ ਏ ਤੇ ਤੇ ਇੱਕ ਕਬਰ ਮੇਰੀ ਛਾਤੀ ਵਿੱਚ ਬਣੀ ਹੋਈ ਏ। ਓ ਮਿੰਨੀ।